ਹਥਿਆਰਾਂ ਦੇ ਮਸਲੇ 'ਚ, ਆਰਮੀ ਦੇ ਮਸਲੇ 'ਚ ਕਿ ਆਪਰੇਸ਼ਨ ਜਿਹੜਾ ਸੰਦੂਰ ਅਸੀਂ ਕੀਤਾ, ਸਿਰਫ ਵੀਹ ਬਾਈ ਮਿੰਟ 'ਚ ਹੀ ਅਸੀਂ ਪਾਕਿਸਤਾਨ, ਜਿਹੜਾ ਸਾਹਮਣੇ ਤੌਰ ਤੇ ਪਾਕਿਸਤਾਨ ਸੀ, ਲੇਕਿਨ ਪਿੱਛੇ ਉਹਦੇ ਕਈ ਕੰਟਰੀ ਜਿਹੜੀ ਉਹਦੀ ਮਦਦ ਕਰ ਰਹੇ ਸੀ, ਲੇਕਿਨ ਇਹ ਮੰਨ ਕੇ ਚੱਲੇ ਵੀ ਹਿੰਦੁਸਤਾਨ ਨੇ ਵੀਹ ਬਾਈ ਮਿੰਟ 'ਚ ਤਿੰਨ ਚਾਰ ਕੰਟਰੀਆਂ ਦਾ ਮੁਕਾਬਲਾ ਕੀਤਾ।
ਕਿ ਜਿਹੜੀ ਚੀਜ਼ਾਂ ਬਾਹਰੋਂ ਬਣ ਕੇ ਆ ਰਹੀਆਂ, ਅਸੀਂ ਆਪਣੇ ਦੇਸ਼ ਵਿੱਚੋਂ ਪ੍ਰੋਡਕਟ ਬਣਾਉਣ ਦੀ ਸਾਡੀ ਮਨਸ਼ਾ ਜਿਹੜੀ ਹੈਗੀ ਹੈ ਤਿਆਰ ਦੀ ਹੈ।
ਬਲਕਿ ਕੋਵਿਡ 'ਚ ਦੇਖੋ ਤੁਸੀਂ, ਅਸੀਂ ਕੋਵਿਡ 'ਚ ਸਾਰਾ ਦੇਸ਼ ਬੰਦ ਹੋਣ ਦੇ ਬਾਵਜੂਦ ਸੌ ਤੋਂ ਵੱਧ ਦੇਸ਼ਾਂ ਨੂੰ ਕੋਵਿਡ ਇਸ ਦੇਸ਼ ਨੇ ਦਿੱਤੀ।
ਤੋ ਦੋ ਗੁਣਾ ਟੈਕਸ ਲਾ ਰਹੇ ਹੋ ਨਾ, ਅਸੀਂ ਤੁਹਾਨੂੰ ਆਪਣਾ ਸਮਾਨ ਹੀ ਨਹੀਂ ਦਵਾਂਗੇ, ਤੁਸੀਂ ਆਪਣੇ ਦੇਸ਼ਾਂ 'ਚ ਲਾ ਕੇ ਦੇਖੋ, ਫਿਰ ਪਤਾ ਲੱਗੇਗਾ ਕਿਹਨੂੰ ਕਹਿੰਦੇ ਨੇ। ਇਹ ਅਸੀਂ ਦਿਖਾ ਰਹੇ ਹਾਂ।
ਤੁਸੀਂ ਦੇਖੋ, ਕੱਲ੍ਹ ਹੀ ਅਸੀਂ ਜਿਹੜੀ ਜਿੰਨੀ ਵੀ ਡਾਕ ਜਾਂਦੀ ਸੀ ਅਮਰੀਕਾ, ਉਹਦੇ ਉੱਪਰ ਰੋਕ ਲਾਤੀ ਔਰ ਅਸੀਂ ਸਾਫ਼ ਕਿਹਾ ਵੀ ਅਸੀਂ ਰਸ਼ੀਆ ਤੋਂ ਤੇਲ ਖਰੀਦਾਂਗੇ, ਸਾਡੀ ਜਨਤਾ ਨੂੰ ਤੇਲ ਸਸਤਾ ਦੇਣਾ ਸਾਡੀ ਜ਼ਿੰਮੇਵਾਰੀ ਹੈ।
ਆਹ ਦੇਖੋ, ਅਸੀਂ ਖੁਦ ਯੂਥ ਇਸ ਚੀਜ਼ ਨੂੰ ਲੈ ਕੇ ਜਾ ਰਹੇ ਆ ਕਿ ਜਿਹੜੀ ਚੀਜ਼ ਦੇਖੋ ਕਿ ਅਸੀਂ ਕਿਸੇ ਦੀ ਲੋੜ ਵਾਲੇ ਨਹੀਂ ਹੈਗੇ, ਸਾਨੂੰ ਆਪਣੀ ਲੋੜ ਨਹੀਂ ਹੈ, ਤੁਹਾਨੂੰ ਸਾਡੀ ਲੋੜ ਹੈ।
ਅੱਜ ਨੌਜਵਾਨ ਸਾਥੀਆਂ ਵੱਲੋਂ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਇਸ ਤੇ ਅਸੀਂ ਅੱਜ ਹੀ ਨਹੀਂ, ਹਮੇਸ਼ਾ ਤੋਂ ਜਿਹੜਾ ਪਹਿਰਾ ਦੇ ਕੇ ਇਹ ਬਿਲਕੁਲ ਬਾਈਕਾਟ ਕਰਾਂਗੇ ਜਿਹੜਾ ਬਾਹਰਲਾ ਵਿਦੇਸ਼ੀ ਸਮਾਨ ਹੈ, ਚਾਹੇ ਉਹ ਕੋਲਡ ਡਰਿੰਕ ਹੈ, ਨੁਕਸਾਨ ਹੀ ਕਰਦਾ ਹੈ। ਡਾਇਰੈਕਟ ਇਨਡਾਇਰੈਕਟ ਤਰੀਕੇ ਦੇ ਨਾਲ ਜਦੋਂ ਸਾਰਾ ਭਾਰਤ ਜਾਗ ਗਿਆ ਤੇ ਉਹ ਰੋਣਗੇ, ਉਹ ਰੋਣਗੇ, ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਕੀ ਹਾਲਾਤ ਹੋ ਗਏ ਨੇ ਸਿਰਫ ਭਾਰਤ ਕਰਕੇ, ਕਿਉਂਕਿ ਭਾਰਤ ਦੇ ਵਿੱਚ ਲੋਕ ਵਿਚਾਰੇ ਕੋਲਡ ਡਰਿੰਕ ਨੂੰ ਅੱਛਾ ਸਮਝਦੇ ਸੀ, ਲੇਕਿਨ ਅਸੀਂ ਘਰ ਘਰ ਪ੍ਰਚਾਰ ਕਰਾਂਗੇ, ਜਾ ਕੇ ਪੋਸਟਰ ਵੀ ਲਗਾਵਾਂਗੇ, ਹੱਥ ਵੀ ਜੋੜਾਂਗੇ ਜਦੋਂ ਅਸੀਂ ਆਪਣੀ ਚੋਣਾਂ ਦਾ ਪ੍ਰਚਾਰ ਕਰਦੇ ਹਾਂ ਵੀ ਭਾਈ ਬਿਲਕੁਲ ਜਿਹੜੀਆਂ ਬਾਹਰਲੀਆਂ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ।
ਅਮਰੀਕਾ ਦੇ ਟੈਰਿਫ ਲਗਾਉਣ ਤੋਂ ਬਾਅਦ ਪੂਰਾ ਭਾਰਤ ਜਿਹੜਾ ਜਾਗ ਚੁੱਕਾ ਹੈ ਔਰ ਖਾਸ ਕਰਕੇ ਅਗਰ ਬੀਜੇਪੀ ਦੀ ਗੱਲ ਕਰੀਏ ਜਾਂ ਫਿਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਨਾਰਾ ਦੇ ਦਿੱਤਾ ਹੈਗਾ, ਨਾਰਾ ਦਿੱਤਾ ਹੈ ਕਿ ਸਵਦੇਸ਼ੀ ਜਿਹੜਾ ਅਪਣਾਇਆ ਜਾਣਾ ਚਾਹੀਦਾ, ਕਿਉਂਕਿ ਅਸੀਂ ਇੱਕ ਸੌ ਚਾਲੀ ਕਰੋੜ ਆ ਔਰ ਅਗਰ ਅਸੀਂ ਆਤਮ ਨਿਰਭਰ ਬਣ ਜਾਂਦੇ ਹਾਂ ਤਾਂ ਸਾਨੂੰ ਕਿਸੇ ਵੀ ਦੇਸ਼ ਦੀ ਜਿਹੜੀ ਹੈ ਜ਼ਰੂਰਤ ਨਹੀਂ ਹੈ। ਇੱਥੇ ਪ੍ਰਵੀਨ ਬਾਂਸਲ ਜੀ ਵੱਲੋਂ ਵਿਦੇਸ਼ੀ ਮੰਚ ਦੇ ਤਹਿਤ ਜਿਹੜੀ ਹੈ ਯਾਤਰਾ ਜਾਂ ਕਹੀਏ ਇੱਕ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ। ਕਾਰਨ ਹੈ ਕਿ ਲੋਕਾਂ ਨੂੰ ਇੱਕ ਤਾਂ ਜਾਗਰੂਕ ਕਰਨਾ ਹੈ ਔਰ ਨਾਲ ਹੀ ਇੱਕ ਸੁਨੇਹਾ ਦੇਣਾ ਹੈ ਜਿਨ੍ਹਾਂ ਵੱਲੋਂ ਭਾਰਤ ਨੂੰ ਜਿਹੜਾ ਕਮਜ਼ੋਰ ਸਮਝਿਆ ਜਾ ਰਿਹਾ ਹੈਗਾ। ਪ੍ਰਵੀਨ ਬਾਂਸਲ ਜੀ ਮੇਰੇ ਨਾਲ ਨੇ। ਸਰ, ਬਹੁਤ ਬਹੁਤ ਸਵਾਗਤ Ludhiana Live ਤੇ।
ਮਿਹਰਬਾਨੀ ਜੀ ਤੁਹਾਡੇ।
ਸਰ, ਇੱਕ ਚੀਜ਼ ਦੱਸੋ ਬਾਂਸਲ ਸਾਹਿਬ, ਇੱਕ ਸੌ ਚਾਲੀ ਕਰੋੜ ਭਾਰਤ ਦੀ ਆਬਾਦੀ, ਆਤਮ ਨਿਰਭਰ ਬਣਨ ਦੀ ਅਪੀਲ ਪ੍ਰਧਾਨ ਮੰਤਰੀ ਵੱਲੋਂ, ਤੁਹਾਡੇ ਵੱਲੋਂ ਅੱਜ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਕੀ ਸੁਨੇਹਾ?
ਦੇਖੋ, ਹਿੰਦੁਸਤਾਨ ਅੱਜ ਦੁਨੀਆ ਦੀ ਪੰਜਵੀਂ ਅਰਥ ਵਿਵਸਥਾ ਹੈਗਾ, ਉਹ ਤੀਸਰੀ ਅਰਥ ਵਿਵਸਥਾ ਬਣਨ ਜਾ ਰਿਹਾ। ਅੱਜ ਹਿੰਦੁਸਤਾਨ ਇੰਨਾ ਕੁ ਸੈਲਫ ਡਿਪੈਂਡੈਂਟ ਹੋ ਗਿਆ, ਖਾਸ ਕਰਕੇ ਹਥਿਆਰਾਂ ਦੇ ਮਸਲੇ 'ਚ, ਆਰਮੀ ਦੇ ਮਸਲੇ 'ਚ, ਕਿ ਆਪਰੇਸ਼ਨ ਜਿਹੜਾ ਸੰਦੂਰ ਅਸੀਂ ਕੀਤਾ, ਸਿਰਫ ਵੀਹ ਬਾਈ ਮਿੰਟ 'ਚ ਹੀ ਅਸੀਂ ਪਾਕਿਸਤਾਨ, ਜਿਹੜਾ ਸਾਹਮਣੇ ਤੌਰ ਤੇ ਪਾਕਿਸਤਾਨ ਸੀ, ਲੇਕਿਨ ਪਿੱਛੇ ਉਹਦੇ ਕਈ ਕੰਟਰੀ ਜਿਹੜੀ ਉਹਦੀ ਮਦਦ ਕਰ ਰਹੇ ਸੀ, ਲੇਕਿਨ ਇਹ ਮੰਨ ਕੇ ਚੱਲੇ ਵੀ ਹਿੰਦੁਸਤਾਨ ਨੇ ਵੀਹ ਬਾਈ ਮਿੰਟ 'ਚ ਤਿੰਨ ਚਾਰ ਕੰਟਰੀਆਂ ਦਾ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਆਪਣਾ ਲੋਹਾ ਮਨਵਾਇਆ। ਇਹ ਚੀਜ਼ ਦੇਖ ਕੇ ਅੱਜ ਦੁਨੀਆ ਦੇ ਵੱਡੇ ਵੱਡੇ ਦੇਸ਼ ਘਬਰਾ ਰਹੇ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਹਿੰਦੁਸਤਾਨ ਦੀ ਤਰੱਕੀ ਨੂੰ ਰੋਕਣਾ ਚਾਹੁੰਦੇ ਆ। ਦੂਸਰੀ ਗੱਲ, ਜਿਹੜੇ ਜਿੰਨੇ ਵੀ ਹਿੰਦੁ ਦੁਨੀਆ ਦੇ ਦੇਸ਼ ਹੈ, ਉਹ ਛੋਟੇ ਦੇਸ਼ਾਂ ਨੂੰ ਲੁੱਟਣਾ ਚਾਹੁੰਦੇ ਆ, ਉਹਨਾਂ ਦੀ ਜ਼ਮੀਨ ਹੜਪਣਾ ਚਾਹੁੰਦੇ ਆ। ਅੱਜ ਜਿੰਨੇ ਵੀ ਸਾਊਥ ਏਸ਼ੀਅਨ ਕੰਟਰੀ ਹੈ ਜਾਂ ਜਿੰਨੇ ਵੀ ਸਾਊਥ ਦੇ ਕੰਟਰੀਜ਼ ਹੈ, ਉਹ ਚਾਹੁੰਦੇ ਹੈ ਵੀ ਇੱਕ ਐਸਾ ਦੇਸ਼ ਜਿਸ ਤੇ ਵਿਸ਼ਵਾਸ ਕੀਤਾ ਜਾਵੇ, ਉਹ ਸਿਰਫ ਸਿਰਫ ਦੁਨੀਆ ਦੇ ਅੰਦਰ ਉਹ ਹੈਗਾ ਹਿੰਦੁਸਤਾਨ। ਬਾਕੀ ਜ਼ਮੀਨ ਹੜਪਣ ਦੀ ਕੋਸ਼ਿਸ਼ ਕਰਦੇ ਆ, ਬਾਕੀ ਲੁੱਟਣ ਦੀ ਕੋਸ਼ਿਸ਼ ਕਰਦੇ ਆ, ਹਿੰਦੁਸਤਾਨ ਮੋਟੀਵੇਟ ਕਰਦਾ, ਤਾਂ ਹੀ ਹਿੰਦੁਸਤਾਨ ਵਿਸ਼ਵ ਗੁਰੂ ਜਿਹੜੇ ਹੈਗੇ ਅਸੀਂ ਉਹਨੂੰ ਮਾਨਤਾ ਦਿੱਤੀ ਹੈ। ਸੋ ਵੱਡੇ ਵੱਡੇ ਦੇਸ਼ ਅੱਜ ਘਬਰਾ ਰਿਹਾ, ਅਮਰੀਕਾ ਵੀ ਘਬਰਾ ਰਿਹਾ, ਜਿਹਦੇ ਕਰਕੇ ਉਹਨੇ ਟੈਰਿਫ ਟੈਰਿਫ ਲਾਤਾ। ਪਰ ਅਮਰੀਕਾ ਨੂੰ ਪਤਾ ਨਹੀਂ ਕਿ ਜਦੋਂ ਅਸੀਂ ਪਰਮਾਣੂ ਵਿਸਫੋਟ ਕੀਤਾ ਸੀ, ਆਦਰਨੀ ਅਟਲ ਬਿਹਾਰੀ ਵਾਜਪਾਈ ਜੀ ਨੇ ਵੀ, ਉਦੋਂ ਵੀ ਸਾਡੇ ਉੱਪਰ ਬੜੀਆਂ ਸੈਂਕਸ਼ਨਾਂ ਲੱਗੀਆਂ ਸੀ ਔਰ ਆਮ ਜਨਤਾ ਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਡੇ ਤੇ ਸੈਂਕਸ਼ਨਾਂ ਲੱਗੀਆਂ। ਸੋ ਹਿੰਦੁਸਤਾਨ ਦੀ ਜਨਤਾ ਇਸ ਤਰ੍ਹਾਂ ਦੀ ਹੈ ਕਿ ਜਿਹਦੇ ਉੱਪਰ ਇਹ ਸੈਂਕਸ਼ਨਾਂ ਸ਼ੁੰਕਸ਼ਨਾਂ ਦਾ ਕੋਈ ਅਸਰ ਨਹੀਂ ਪੈਂਦਾ। ਬਲਕਿ ਕੋਵਿਡ 'ਚ ਦੇਖੋ ਤੁਸੀਂ, ਅਸੀਂ ਕੋਵਿਡ 'ਚ ਸਾਰਾ ਦੇਸ਼ ਬੰਦ ਹੋਣ ਦੇ ਬਾਵਜੂਦ ਸੌ ਤੋਂ ਵੱਧ ਦੇਸ਼ਾਂ ਨੂੰ ਕੋਵਿਡ ਇਸ ਦੇਸ਼ ਨੇ ਦਿੱਤੀ। ਬਾਕੀ ਇੰਜੈਕਸ਼ਨ ਵੇਚਦੇ ਸੀਗੇ, ਅਸੀਂ ਵੈਕਸੀਨੇਸ਼ਨ ਫ੍ਰੀ ਦਿੱਤੀ। ਸੋ ਅੱਜ ਉਹ ਦੇਖ ਕੇ ਵੀ ਆਉਣ ਵਾਲੇ ਟਾਈਮ 'ਚ ਹਿੰਦੁਸਤਾਨ ਬੜੀ ਵੱਡੀ ਤਾਕਤ ਬਣ ਰਿਹਾ। ਅਮਰੀਕਾ ਨੇ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਇੱਕ ਸਵਦੇਸ਼ੀ ਅਭਿਆਨ ਸ਼ੁਰੂ ਕੀਤਾ ਹੈ ਵੀ ਜਿਹੜੀ ਸਾਡੀ ਜਨਤਾ ਹੈ ਉਹ ਉਹਨੂੰ ਜਾਗਰੂਕ ਕਰੀਏ ਤਾਂ ਕਿ ਉਹ ਬਾਜ਼ਾਰ ਜਾਣ, ਸਵਦੇਸ਼ੀ ਹਿੰਦੁਸਤਾਨ ਦਾ, ਹਿੰਦੁਸਤਾਨ ਦੇ ਕਾਰੀਗਰਾਂ ਦੁਆਰਾ ਹਿੰਦੁਸਤਾਨ ਦੀਆਂ ਫੈਕਟਰੀਆਂ 'ਚ ਬਣਿਆ ਹੋਇਆ ਮਾਲ ਖਰੀਦਣ, ਤਾਂ ਕਿ ਇਹਨਾਂ ਨੂੰ ਸਮਝ ਆ ਜੇ ਕਿ ਹਿੰਦੁਸਤਾਨ ਇੱਕ ਸੌ ਚਾਲੀ ਕਰੋੜ ਜਨਤਾ ਦਾ ਐਸਾ ਦੇਸ਼ ਹੈ ਦੀ ਇਹ ਪੂਰੀ ਐਨਰਜੀ ਹਿੰਦੁਸਤਾਨ ਦੀ ਸਰਕਾਰ ਦੇ ਪਿੱਛੇ ਖੜੀ ਹੈ।
ਬਿਲਕੁਲ ਬੰਸਲ ਸਾਹਿਬ, ਇੱਕ ਜਵਾਬ ਵੀ ਹੈਗਾ ਅਮਰੀਕਾ ਨੂੰ ਕਿ ਉਹ ਪੱਚੀ ਕੀ ਪੰਜਾਹ ਪਰਸੈਂਟ ਵੀ ਕੀ ਟੈਰਿਫ ਲਗਾਵੇ, ਕੋਈ ਫਰਕ ਨਹੀਂ ਪੈਂਦਾ ਭਾਰਤ ਨੂੰ।
ਦੇਖੋ, ਅੱਗੇ ਇਹ ਦੇਸ਼ਾਂ ਨੂੰ ਕੋਈ ਸਰਕਾਰ ਠੋਕ ਕੇ ਜਵਾਬ ਨਹੀਂ ਦਿੰਦੀ ਸੀ, ਤੇ ਹੁਣ ਸਾਡੇ ਐਸ ਜੈ ਸ਼ੰਕਰ ਜੀ ਹੈ, ਮੋਦੀ ਸਾਹਿਬ ਹੈ, ਉਹਨਾਂ ਨੇ ਇਹਨੂੰ ਦੱਸਤਾ ਵੀ ਤੂੰ ਆਪਣੇ ਦਾਇਰੇ 'ਚ ਰਹਿ। ਤੁਸੀਂ ਦੇਖੋ, ਕੱਲ੍ਹ ਹੀ ਅਸੀਂ ਜਿਹੜੀ ਜਿੰਨੀ ਵੀ ਡਾਕ ਜਾਂਦੀ ਸੀ ਅਮਰੀਕਾ, ਉਹਦੇ ਉੱਪਰ ਰੋਕ ਲਾਤੀ ਔਰ ਅਸੀਂ ਸਾਫ਼ ਕਿਹਾ ਵੀ ਅਸੀਂ ਰਸ਼ੀਆ ਤੋਂ ਤੇਲ ਖਰੀਦਾਂਗੇ, ਸਾਡੀ ਜਨਤਾ ਨੂੰ ਤੇਲ ਸਸਤਾ ਦੇਣਾ ਸਾਡੀ ਜ਼ਿੰਮੇਵਾਰੀ ਹੈ, ਸਾਡੇ ਕਿਸਾਨਾਂ ਦੇ ਹੱਕਾਂ ਦੀ ਰੱਖਿਆ ਕਰਨਾ ਸਾਡੀ ਜ਼ਿੰਮੇਵਾਰੀ ਹੈ। ਤੋ ਸਾਨੂੰ ਉਹਨਾਂ ਦੇ ਟੈਰਿਫ ਟਰੂਸ ਦਾ ਕੋਈ ਡਰ ਨਹੀਂ ਹੈ, ਸਿਰਫ ਜਨਤਾ ਨੂੰ ਜਾਗਰੂਕ ਹੋਣਾ ਪਏਗਾ ਤਾਂ ਕਿ ਇਹ ਬਾਕੀ ਵੀ ਦੇਸ਼ਾਂ ਨੂੰ ਪਤਾ ਲੱਗ ਜੇ ਵੀ ਹਿੰਦੁਸਤਾਨ ਦੀ ਜਨਤਾ ਦੇਸ਼ ਦੇ ਮਸਲੇ 'ਚ ਜਦ ਦੇਸ਼ ਤੇ ਐਸੀ ਕੋਈ ਗੱਲ ਆਉਂਦੀ ਹੈ ਤਾਂ ਉਦੋਂ ਇੱਕ ਆਵਾਜ਼ 'ਚ ਬੋਲਦੀ ਹੈ। ਐਸਾ ਸਾਡਾ ਪ੍ਰਯਾਸ ਹੈ।
ਬਹੁਤ ਬਹੁਤ ਧੰਨਵਾਦ ਬੰਸਲ ਸਾਹਿਬ। ਤਾਂ ਬਹੁਤ ਵਿਸ਼ਾਲ ਰੈਲੀ ਪ੍ਰਵੀਨ ਬੰਸਲ ਜੀ ਦੀ ਅਗਵਾਈ ਦੇ ਵਿੱਚ ਬਾਈਕ ਰੈਲੀ ਹੈ ਜਿਹੜੀ ਕੱਢੀ ਜਾ ਰਹੀ ਹੈਗੀ ਹੈ। ਦੱਸ ਦਈਏ ਕਿ ਜਮਾਲਪੁਰ ਦੇ ਵਿਸ਼ਵਨਾਥ ਮੰਦਿਰ ਤੋਂ ਸ਼ੁਰੂ ਹੋ ਕੇ ਘੁਮਾਰ ਮੰਡੀ ਗੁਰਦੁਆਰਾ ਸਾਹਿਬ ਤੱਕ ਇਹ ਰੈਲੀ ਜਿਹੜੀ ਹੈ ਕੱਢੀ ਜਾਏਗੀ। ਸਵਦੇਸ਼ੀ ਅਪਣਾਓ, ਵਿਦੇਸ਼ੀ ਦਾ ਬਹਿਸ਼ਕਾਰ ਕਰੋ ਦਾ ਨਾਰਾ ਦਿੰਦੇ ਹੋਏ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈਗੀ ਹੈ ਔਰ ਜਤਿੰਦਰ ਗੋਰੀਅਨ ਜੀ ਮੇਰੇ ਨਾਲ ਨੇ। ਗੋਰੀਅਨ ਸਾਹਿਬ, ਨੌਜਵਾਨ ਅਗਰ ਜਾਗ ਜਾਣ ਤਾਂ ਵਿਦੇਸ਼ੀ ਕੰਪਨੀਆਂ ਲੱਗਦਾ ਭਾਰਤ ਛੱਡ ਜਾਣਗੀਆਂ?
ਨੌਜਵਾਨਾਂ ਦੇ ਨਾਲ ਨਾਲ ਸਾਡੇ ਜਿਹੜੇ ਛੋਟੇ ਬੱਚੇ ਵੀ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਇਹ ਚੀਜ਼ਾਂ ਨੂੰ ਸਾਨੂੰ ਤਿਆਗਣਾ ਚਾਹੀਦਾ। ਇੱਕ ਤਾਂ ਸਾਡੀ ਸਿਹਤ ਨੂੰ ਖਰਾਬ ਕਰਦੀਆਂ ਨੇ, ਦੂਜਾ ਸਾਡਾ ਜਿਹੜਾ ਪੈਸਾ ਵਿਦੇਸ਼ਾਂ ਦੇ ਵਿੱਚ ਜਾ ਰਿਹਾ ਹੈ, ਇਹ ਬਹੁਤ ਵੱਡੀ ਹਾਨੀ ਹੋ ਰਹੀ ਹੈ। ਅੱਜ ਨੌਜਵਾਨ ਸਾਥੀਆਂ ਵੱਲੋਂ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਇਸ ਤੇ ਅਸੀਂ ਅੱਜ ਹੀ ਨਹੀਂ, ਹਮੇਸ਼ਾ ਤੋਂ ਜਿਹੜਾ ਪਹਿਰਾ ਦੇ ਕੇ ਇਹ ਬਿਲਕੁਲ ਬਾਈਕਾਟ ਕਰਾਂਗੇ। ਜਿਹੜਾ ਬਾਹਰਲਾ ਵਿਦੇਸ਼ੀ ਸਮਾਨ ਹੈ, ਚਾਹੇ ਉਹ ਕੋਲਡ ਡਰਿੰਕ ਹੈ, ਨੁਕਸਾਨ ਹੀ ਕਰਦਾ ਹੈ। ਕੋਲਡ ਡਰਿੰਕ ਦੀ ਜਗ੍ਹਾ ਨਿੰਬੂ ਪਾਣੀ ਪੀਓ, ਸਿਹਤ ਨੂੰ ਵੀ ਪਤਾ ਲੱਗਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੀ ਚੈਨਲ ਦੇ ਮਾਧਿਅਮ ਦੇ ਨਾਲ ਵੀ ਬਿਲਕੁਲ ਜਿਹੜੀਆਂ ਬਾਹਰਲੀਆਂ ਵਿਦੇਸ਼ੀ ਕੰਪਨੀਆਂ ਨੇ, ਉਹਨਾਂ ਦੀ ਸਾਰੀ ਚੀਜ਼ਾਂ ਬੰਦ ਹੋਣੀ ਚਾਹੀਦੀਆਂ ਨੇ।
ਅੱਛਾ, ਜਿੱਥੇ ਆਪਾਂ ਸੁਨੇਹਾ ਪਹੁੰਚਾਉਣਾ ਚਾਹੁੰਦੇ ਆ ਉਹਨਾਂ ਵਿਦੇਸ਼ੀ ਕੰਪਨੀਆਂ ਅਤੇ ਜਿਹੜੇ ਅਮਰੀਕਾ ਸਾਡੇ ਤੇ ਟੈਰਿਫ ਲਾ ਰਿਹਾ, ਉਹ ਸੁਨੇਹਾ ਜਾਏਗਾ?
ਸੁਨੇਹਾ ਜੀ ਉਹਨਾਂ ਦਾ ਮਤਲਬ ਢਿੱਡ ਹੀ ਨਹੀਂ ਭਰੇਗਾ, ਉਹਨਾਂ ਨੂੰ ਪਤਾ ਲੱਗ ਜਾਏਗਾ। ਭਾਰਤ ਇੱਕ ਐਸਾ ਦੇਸ਼ ਹੈ ਜਿਹੜਾ ਕਿ ਕਈ ਦੇਸ਼ਾਂ ਨੂੰ ਰੋਟੀ ਦਿੰਦਾ ਹੈ, ਡਾਇਰੈਕਟ ਇਨਡਾਇਰੈਕਟ ਤਰੀਕੇ ਦੇ ਨਾਲ। ਜਦੋਂ ਸਾਰਾ ਭਾਰਤ ਜਾਗ ਗਿਆ ਤੇ ਉਹ ਰੋਣਗੇ, ਉਹ ਰੋਣਗੇ, ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਕੀ ਹਾਲਾਤ ਹੋ ਗਏ ਨੇ ਸਿਰਫ ਭਾਰਤ ਕਰਕੇ, ਕਿਉਂਕਿ ਭਾਰਤ ਦੇ ਵਿੱਚ ਲੋਕ ਵਿਚਾਰੇ ਕੋਲਡ ਡਰਿੰਕ ਨੂੰ ਅੱਛਾ ਸਮਝਦੇ ਸੀ, ਲੇਕਿਨ ਅਸੀਂ ਘਰ ਘਰ ਪ੍ਰਚਾਰ ਕਰਾਂਗੇ, ਜਾ ਕੇ ਪੋਸਟਰ ਵੀ ਲਗਾਵਾਂਗੇ, ਹੱਥ ਵੀ ਜੋੜਾਂਗੇ ਜਦੋਂ ਅਸੀਂ ਆਪਣੀ ਚੋਣਾਂ ਦਾ ਪ੍ਰਚਾਰ ਕਰਦੇ ਹਾਂ ਵੀ ਭਾਈ ਬਿਲਕੁਲ ਜਿਹੜੀਆਂ ਬਾਹਰਲੀਆਂ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਨੇ।
ਅੱਛਾ, ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਸੀ ਅਮਰੀਕਾ ਦੀ, ਲੱਗਦਾ ਦਬੇਗਾ?
ਇਹ ਭਾਰਤ ਹੈ, ਇਹ ਦੱਬਦਾ ਕਿੱਥੇ ਹੈ? ਬਾਕੀ ਨਰਿੰਦਰ ਮੋਦੀ ਤੁਹਾਨੂੰ ਪਤਾ ਹੀ ਹੈ, ਉਹ ਦਬਵਾ ਸਕਦੇ ਸਾਰਿਆਂ ਨੂੰ, ਕਦੇ ਵੀ ਨਹੀਂ ਭਾਰਤੀ ਕਦੇ ਨਹੀਂ ਦੱਬਦੇ।
ਯੁਵਾ ਨੇਤਾ ਸਨੀ ਮਲਿਕ ਵੱਲੋਂ ਇੱਕ ਬਹੁਤ ਵਿਸ਼ਾਲ ਬਾਈਕ ਔਰ ਕਾਰ ਰੈਲੀ ਕੱਢੀ ਜਾ ਰਹੀ ਹੈ, ਰੈਲੀ ਕੱਢੀ ਜਾ ਰਹੀ ਹੈਗੀ ਹੈ ਸਵਦੇਸ਼ੀ ਅਪਣਾਉਣ ਦਾ ਸੁਨੇਹਾ ਲੈ ਕੇ ਔਰ ਖਾਸ ਕਰਕੇ ਉਹਨਾਂ ਵਿਦੇਸ਼ੀ ਕੰਪਨੀਆਂ ਨੂੰ ਇੱਕ ਮੈਸੇਜ ਦਿੰਦੇ ਹੋਏ ਕਿ ਭਾਰਤ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਕਿਸੇ ਦੇ ਉੱਤੇ ਡਿਪੈਂਡੈਂਟ ਨਹੀਂ ਹੈ। ਸਨੀ ਮਲਿਕ ਮੇਰੇ ਨਾਲ ਮੌਜੂਦ ਨੇ। ਸਨੀ ਜੀ, ਅੱਜ ਕੀ ਸੁਨੇਹਾ ਹੈ ਔਰ ਖਾਸ ਕਰਕੇ ਉਹਨਾਂ ਵਿਦੇਸ਼ੀ ਕੰਪਨੀਆਂ ਦੇ ਖਿਲਾਫ?
ਦੇਖੋ ਮੇਰੇ ਭਰਾਵੋ, ਆਹ ਦੇਖੋ ਸਾਡੀ ਜਨਸੰਖਿਆ ਇੱਕ ਸੌ ਚਾਲੀ ਕਰੋੜ ਦੀ ਹੈ, ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ, ਅਸੀਂ ਖੁਦ ਆਹ ਦੇਖੋ, ਅਸੀਂ ਖੁਦ ਯੂਥ ਇਸ ਚੀਜ਼ ਨੂੰ ਲੈ ਕੇ ਜਾ ਰਹੇ ਆ ਕਿ ਜਿਹੜੀ ਚੀਜ਼ ਦੇਖੋ ਕਿ ਅਸੀਂ ਕਿਸੇ ਦੀ ਲੋੜ ਵਾਲੇ ਨਹੀਂ ਹੈਗੇ, ਸਾਨੂੰ ਆਪਣੀ ਲੋੜ ਨਹੀਂ ਹੈ, ਤੁਹਾਨੂੰ ਸਾਡੀ ਲੋੜ ਹੈ। ਇਹ ਸਮਝ ਕੇ ਰੱਖੋ ਕਿ ਅਸੀਂ ਤੁਹਾਨੂੰ ਦਿਖਾ ਕੇ ਰੱਖਾਂਗੇ ਕਿ ਅਸੀਂ ਦੇਸ਼ ਵਾਸੀ ਭਾਰਤ ਦੇ ਦੇਸ਼ ਵਾਲੇ, ਤੁਹਾਨੂੰ ਇਹ ਚੀਜ਼ ਦਿਖਾਵਾਂਗੇ ਕਿ ਸਾਰੀ ਦੇਖੋ ਦੁਨੀਆ ਕਿ ਇੰਡੀਆ ਕਿੱਥੇ ਖੜਾ ਹੈ ਤੇ ਤੁਸੀਂ ਕਿੱਥੇ ਖੜੇ ਹੋ। ਇਹ ਆਬਾਦੀ ਦੇ ਨਾਲ ਨਹੀਂ, ਇਹ ਜਨਸੰਖਿਆ ਦੇ ਨਾਲ ਹੀ ਸਾਰੀ ਲੜਾਈ ਲੜੀ ਜਾ ਸਕਦੀ ਹੈ। ਅਸੀਂ ਬਾਈਕਾਟ ਕਰਕੇ ਦਿਖਾਓ, ਤੁਸੀਂ ਸਾਨੂੰ ਉਹ ਦੋ ਗੁਣਾ ਟੈਕਸ ਲਾ ਰਹੇ ਹੋ ਨਾ, ਅਸੀਂ ਤੁਹਾਨੂੰ ਆਪਣਾ ਸਮਾਨ ਹੀ ਨਹੀਂ ਦੇਵਾਂਗੇ। ਤੁਸੀਂ ਆਪਣੇ ਦੇਸ਼ਾਂ 'ਚ ਲਾ ਕੇ ਦੇਖੋ, ਫਿਰ ਪਤਾ ਲੱਗੇਗਾ ਕਿਹਨੂੰ ਕਹਿੰਦੇ ਨੇ। ਇਹ ਅਸੀਂ ਦਿਖਾ ਰਹੇ ਹਾਂ।
ਬਿਲਕੁਲ ਸਨੀ, ਇਹ ਇਹ ਜਿਹੜਾ ਮੈਸੇਜ ਹੈਗਾ, ਖਾਸ ਕਰਕੇ ਅਮਰੀਕਾ ਜਿਹੜਾ ਦਾਦਾਗਿਰੀ ਕਰਦਾ ਹੋਇਆ ਨਜ਼ਰ ਆ ਰਿਹਾ ਹੈਗਾ, ਪੱਚੀ ਤੋਂ ਪੰਜਾਹ ਪਰਸੈਂਟ ਤੱਕ ਟੈਰਿਫ ਲਗਾ ਦਿੱਤੇ। ਹਾਲਾਂਕਿ ਭਾਰਤ ਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ। ਅਗਰ ਵਾਕਈ ਅਸੀਂ ਆਪਣੇ ਦੇਸ਼ ਦੇ ਵਿੱਚ ਚੀਜ਼ਾਂ ਬਣਾ ਕੇ ਖੁਦ ਹੀ ਇਸਤੇਮਾਲ ਕਰੀਏ ਤਾਂ ਲੱਗਦਾ ਕਿ ਫਰਕ ਪਏਗਾ ਅਰਥ ਵਿਵਸਥਾ ਨੂੰ ਵੀ ਔਰ ਆਮ ਲੋਕਾਂ ਨੂੰ ਵੀ।
ਦੇਖੋ ਜੀ, ਜੋ ਸਾਡਾ ਦੇਸ਼ ਸਵਾਵਲੰਬੀ ਹੋ ਜਾਏਗਾ, ਆਪ ਨਿਰਭਰ ਹੋ ਜਾਏਗਾ, ਸਾਨੂੰ ਕਿਸੇ ਕੰਪਨੀ ਦਾ ਮਾਲ ਲੈਣ ਦੀ ਲੋੜ ਨਹੀਂ ਹੈ। ਅਸੀਂ ਖੁਦ ਬਣਾ ਸਕਦੇ ਹਾਂ, ਅਸੀਂ ਖੁਦ ਬ੍ਰਾਂਡ ਹਾਂ। ਇੱਕ ਇੰਡੀਆ ਬ੍ਰਾਂਡ ਹੈ ਆਲ ਓਵਰ ਵਰਲਡ 'ਚ ਦਿਖਾਣ ਜੋਗਾ। ਅਸੀਂ ਉਹੀ ਚੀਜ਼ ਦਿਖਾਣਾ ਸੀ, ਮੈਸੇਜ ਦੇ ਰਹੇ ਲੋਕਾਂ ਨੂੰ।
ਅੱਛਾ, ਅੱਜ ਕਿੰਨੇ ਲੋਕ ਜਿਹੜੇ ਨੇ ਤੁਹਾਡੇ ਨਾਲ ਜੁੜੇ ਨੇ ਔਰ ਕਿਸ ਤਰ੍ਹਾਂ ਐਪਰੀਸ਼ੀਏਟ ਕਰ ਰਹੇ ਹੈ?
ਦੇਖੋ ਜੀ, ਮੈਂ ਆਪਣੇ ਸਿਰਫ ਭਰਾਵਾਂ ਨੇ ਕਾਲ ਹੀ ਕੀਤੀ ਹੈ ਕਿ ਆਪਾਂ ਸਵਦੇਸ਼ੀ ਦਾ ਇੱਕ ਇੱਕ ਆਪਣਾ ਇਕੱਠ ਕਰਕੇ ਦਿਖਾਣਾ ਕਿ ਜਿਸ ਨਾਲ ਆਪਣਾ ਦੇਸ਼ ਨੂੰ ਇੱਕ ਰਾਹ ਦਿਖਾਇਆ ਜਾਵੇ ਕਿ ਯੁਵਾ ਤੇ ਆਪਣੇ ਸੀਨੀਅਰ ਸਿਟੀਜ਼ਨ ਇਹ ਦੋਨੋਂ ਨਾਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ ਜਾਏਗਾ।
ਅੱਛਾ, ਯੂਥ ਦੇ ਨਾਲ ਨਾਲ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਬੱਚੇ ਕਿਤੇ ਨਾ ਕਿਤੇ ਕੋਲਡ ਡਰਿੰਕਸ, ਚਿਪਸ ਜਾਂ ਵਿਦੇਸ਼ੀ ਕੰਪਨੀਆਂ ਦਾ ਸਮਾਨ ਜ਼ਿਆਦਾ ਇਸਤੇਮਾਲ ਕਰਦੇ ਹੈ?
ਦੇਖੋ ਜੀ, ਜਿਹੜੀ ਆਹ ਚੀਜ਼ਾਂ ਚੱਲ ਰਹੀਆਂ, ਅਸੀਂ ਇਹਦੇ ਤੇ ਹਜੇ ਹੌਲੀ ਹੌਲੀ ਕਰਕੇ ਕੰਟਰੋਲ ਪਾ ਰਹੇ ਹਾਂ ਕਿ ਜਿਹੜੀ ਚੀਜ਼ਾਂ ਬਾਹਰੋਂ ਬਣ ਕੇ ਆ ਰਹੀਆਂ, ਅਸੀਂ ਆਪਣੇ ਦੇਸ਼ ਵਿੱਚੋਂ ਪ੍ਰੋਡਕਟ ਬਣਾਉਣ ਦੀ ਸਾਡੀ ਮਨਸ਼ਾ ਜਿਹੜੀ ਹੈਗੀ ਹੈ ਤਿਆਰ ਦੀ ਹੈ, ਤਿਆਰੀ ਹੋ ਕੇ ਅਸੀਂ ਪੂਰੇ ਤਰੀਕੇ ਦਿਖਾਵਾਂਗੇ ਇਸ ਚੀਜ਼ ਨੂੰ।
ਅੱਛਾ, ਵਿਦੇਸ਼ੀ ਕੰਪਨੀਆਂ ਦੇ ਨਾਲ ਨਾਲ ਇੱਕ ਚੀਜ਼ ਦੱਸੋ, ਅਗਰ ਭਾਰਤ ਦੀ ਕੰਪਨੀਆਂ ਜਿਹੜੀਆਂ ਨੇ, ਭਾਰਤ ਦੇ ਜਿਹੜੀ ਨਿਰਮਾਤਾ ਨੇ, ਉਹਨਾਂ ਦੇ ਨਾਲ ਕਿੰਨਾ ਕੁ ਫਾਇਦਾ ਮਿਲ ਪਾਏਗਾ ਭਾਰਤ ਅਗਰ ਖੁਦ ਸਵਾਭਿਮਾਨ ਬਣ ਜਾਂਦਾ, ਕਿਉਂਕਿ ਨਰਿੰਦਰ ਮੋਦੀ ਵੀ ਆਤਮ ਨਿਰਭਰ ਬਣਨ ਦਾ ਜਿਹੜਾ ਸੰਦੇਸ਼ ਦੇ ਚੁੱਕੇ ਹੈ?
ਤੁਸੀਂ ਇਹ ਦੇਖੋ, ਜੋ ਸਵਦੇਸ਼ੀ ਹੈ, ਅਗਰ ਦੇਸ਼ ਸੋਨੇ ਦੀ ਚਿੜੀਆ ਸੀ, ਉਹ ਤੇਤੀ ਪਰਸੈਂਟ ਵਰਲਡ ਦੀ ਜੀਡੀਪੀ 'ਚ ਇੰਡੀਆ ਦਾ ਹੱਥ ਸੀਗਾ ਤੇ ਅੱਜ ਸਾਡਾ ਐਕਸਪੋਰਟ ਢਾਈ ਪਰਸੈਂਟ ਹੈ। ਮੈਂ ਆਪਣੇ ਦੇਸ਼ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਬਲਕਿ ਪੰਜਾਬ ਦੇ ਵਿੱਚ ਅਸੀਂ ਖੜੇ ਹਾਂ, ਪੰਜਾਬ ਦੀ ਧਰਤੀ ਤੇ, ਲੁਧਿਆਣੇ ਦੀ ਧਰਤੀ ਤੇ, Ludhiana ਵਾਸੀ ਜੇ ਇੱਕ ਇੱਕ ਚੀਜ਼ ਸਵਦੇਸ਼ੀ ਇਸਤੇਮਾਲ ਕਰਨਗੇ ਤਾਂ ਸਾਡੇ ਇੱਥੇ ਦਾ ਪੈਸਾ, ਜਿਹੜੀ ਜੀਡੀਪੀ ਲੁਧਿਆਣੇ ਦੀ ਅੱਜ ਤੋਂ ਤਿੰਨ ਸਾਲ ਪਹਿਲਾਂ ਢਾਈ ਲੱਖ ਰੁਪਏ ਦੀ ਸੀ ਪਰ ਵਿਅਕਤੀ, ਉਹ ਅੱਜ ਗੂਗਲ ਕਰਕੇ ਦੇਖੋ ਤੁਸੀਂ ਇੱਕ ਲੱਖ ਅੱਸੀ ਹਜ਼ਾਰ ਦੀ ਹੈ। ਪਰ ਜੇ ਇਹੀ ਜੀਡੀਪੀ ਵਧੇਗੀ, ਜੇ ਅਸੀਂ ਸਵਦੇਸ਼ੀ ਵਸਤੂਆਂ ਦਾ ਇਸਤੇਮਾਲ ਕਰਾਂਗੇ, ਸਾਡਾ ਇੱਥੇ ਦਾ ਪੈਸਾ ਬਾਹਰ ਨਹੀਂ ਜਾਏਗਾ। ਅਸੀਂ ਆਪਣਾ ਸਮਾਨ, ਸਾਡਾ ਗਰੀਬ ਬੰਦਾ ਜਿਹੜਾ ਇੱਥੇ ਸਮਾਨ ਬਣਾ ਰਿਹਾ, ਜਿੱਥੇ ਭਾਰਤੀਆਂ ਦਾ, ਜਿੱਥੇ ਲੁਧਿਆਣੇ ਦੇ ਬੰਦੇ ਦਾ ਪਸੀਨਾ ਪਿਆ ਜਿਸ ਸਮਾਨ ਨੂੰ ਬਣਾਉਣ 'ਚ, ਉਹ ਸਮਾਨ ਅਸੀਂ ਖਰੀਦਾਂਗੇ ਤਾਂ ਸਾਡਾ ਦੇਸ਼ ਔਰ ਸਾਡਾ ਪੰਜਾਬ ਤਰੱਕੀ ਕਰੇਗਾ। ਧੰਨਵਾਦ।
ਤਾਂ ਸਾਡਾ ਦੇਸ਼, ਸਾਡਾ ਪੰਜਾਬ ਤਰੱਕੀ ਕਰੇਗਾ ਔਰ ਅਗਰ ਵਾਕਈ ਪੂਰਾ ਭਾਰਤ ਸਵਦੇਸ਼ੀ ਅਪਣਾ ਲੈਂਦਾ ਹੈ ਔਰ ਆਤਮ ਨਿਰਭਰ ਬਣ ਜਾਂਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਭਾਰਤ ਨੂੰ ਕਦੀ ਵੀ ਕੋਈ ਵੀ ਵਪਾਰ ਦੇ ਨਾਮ ਦੇ ਉੱਤੇ ਜਾਂ ਫਿਰ ਟੈਰਿਫ ਦੇ ਨਾਮ ਦੇ ਉੱਤੇ ਡਰਾਉਣ ਜਾਂ ਧਮਕਾਉਣ ਦੀ ਕੋਸ਼ਿਸ਼ ਨਹੀਂ ਕਰ ਸਕਦਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.